ਕਮਾਲ ਦੀ ਗੱਲ ਆ ਨਿਹਾਲ ਸਿਆਂ, ਮੈਂ ਆਪਣੇ ਦੁੱਖੜੇ ਸੁਣਾਉਣਾ, ਜਿਹੜਾ ਸੁਣਦਾ ਉਹ ਪਤੰਦਰ ਹੱਸਣ ਲੱਗ ਜਾਂਦਾ।
ਉਹ ਸੱਚੀ ਸਵਾਦ ਆ ਗਿਆ, ਸਵਾਦ ਆ ਗਿਆ। ਆ ਕੀਤੀ ਹੈ ਜੱਟਾਂ ਵਾਲੀ ਗੱਲ। ਪੰਗਾ ਪਿਆ, ਘਬਰਿਆ ਘੁਬਰਿਆ ਨਹੀਂ, ਐਕਸ਼ਨ ਲਿੱਤਾ, ਐਕਸ਼ਨ।
ਐਕਸ਼ਨ ਤਾਂ ਲੈ ਲਿਆ, ਪਰ ਕੀ ਹੁਣ ਇਹ ਸੋਚਿਆ ਕਿ ਅੱਗੇ ਕੀ ਕਰਨਾ ਹੈ?
ਉਹ ਕੁੜੀਏ, ਇਹੋ ਜਿਹੇ ਕੰਮ ਦੇ ਵਿੱਚ ਅੱਗੇ ਪਿੱਛੇ ਨਹੀਂ ਦੇਖੀਦਾ ਹੁੰਦਾ। ਇਹ ਬਿਨਾਂ ਸੋਚੇ ਇੱਥੇ ਆਇਆ, ਹੁਣ ਬਿਨਾਂ ਸੋਚੇ ਹੀ ਅੱਗੇ ਤੁਰੂ।
ਉਹ ਪਰ ਚਾਚਾ ਜੀ, ਮੇਰੀ ਘੱਟੋ ਘੱਟ ਇੱਕ ਕੁੜੀ ਨਾਲ ਫੋਟੋ ਤਾਂ ਖਿਚਾ ਦਿਓ। ਉਹ ਪਿੰਡ ਤਾਂ ਤਾਈ ਨੇ ਮੇਰੀ ਬੇਬੇ ਦਾ ਗੱਲਾਂ ਸੁਣਾ ਸੁਣਾ ਬਲੱਡ ਪ੍ਰੈਸ਼ਰ ਵਧਾਇਆ ਪਿਆ ਹੋਣਾ। ਉਹਨਾਂ ਨੂੰ ਪਤਾ ਤਾਂ ਲੱਗ ਜੇ ਵੀ ਨਿਹਾਲ ਕੈਨੇਡਾ ਪਹੁੰਚ ਗਿਆ।
ਠੀਕ ਹੈ, ਚਲੋ ਫਿਰ ਫੋਟੋ ਖਿਚਾਈਏ।
ਡੈਡ, ਫੋਟੋ ਕਰਨ ਦੀ ਗੱਲ ਛੱਡੋ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਪਤਾ ਵੀ ਹੈ ਉਹ ਰਹਿੰਦੀ ਕਿੱਥੇ ਹੈ?
ਉਹ ਮੂਰਖਾ, ਸਾਰੀ ਦੁਨੀਆ ਨੂੰ ਪਤਾ ਹੈ ਉਹ ਕਿੱਥੇ ਰਹਿੰਦੀ ਹੈ। ਕਦੇ ਅਖਬਾਰ ਵੀ ਪੜ੍ਹ ਲਿਆ ਕਰ। ਸ਼ਹਿਰ ਦੀ ਸਭ ਤੋਂ ਅਮੀਰ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਉਹ।
ਚਾਚਾ ਜੀ, ਜ਼ਿੰਦਗੀ 'ਚ ਪਹਿਲੀ ਵਾਰੀ ਕਿਸੇ ਕੁੜੀ ਦੀ ਵੇਟ ਕਰ ਰਿਹਾ। ਸਾਲਾ ਓਪਰਾ ਓਪਰਾ ਜਿਹਾ ਫੀਲ ਹੋ ਰਿਹਾ, ਪਤਾ ਨਹੀਂ ਕਦੋਂ ਆਊਗੀ।
It's the sunshine in the moonlight, feeling on my face so bright.
ਚਾਚਾ ਜੀ, ਸਾਲੀ ਬਾਹਲੀ ਕੈਮ ਆ, ਸਿਰਾ ਹੀ ਲਾਈ ਜਾਂਦੀ ਆ, ਫੋਟੋ ਵੀ ਟਪਾਤੀ ਇਹਨੇ ਤਾਂ।
My heart is pumping up with the pace of love. There's a rhythm on my mind.
ਚਾਚਾ ਜੀ, ਤੁਹਾਨੂੰ ਪਤਾ ਦੀਵਾਲੀ ਵੇਲੇ ਇੱਕ ਪਟਾਕਾ ਹੁੰਦਾ ਜਿਹੜਾ ਬਿਲਕੁਲ ਐਂਡ ਤੇ ਚਲਾਈਦਾ, ਜਿਹਦੇ ਵਿੱਚ ਹੀ ਚੱਕਰੀਆਂ, ਅਨਾਰ, ਫੁੱਲਝੜੀਆਂ, ਬੰਬ, ਗੋਲੇ, ਉਹ ਪਟਾਕਾ ਇਹ।
Turn up and low, can you light?
ਓਏ ਹੋਏ ਹੋਏ, ਸਾਉਣ ਦਾ ਮਹੀਨਾ ਹੋਵੇ, ਮਿੰਨੀ ਮਿੰਨੀ ਕਣੀ ਪੈਂਦੀ ਹੋਵੇ ਤੇ ਜੱਟ ਬੈਠਾ ਹੋਵੇ ਜੌਂਡੀਅਰ ਤੇ ਸੁਹਾਗਾ ਫੇਰਦਾ, ਤੇ ਮੇਰੀ ਰਵੀਨਾ ਟੰਡਨ ਪਾ ਕੇ ਖੱਬੇ ਪੈਰ 'ਚ ਝਾਂਜਰ ਛਣ ਛਣ ਕਰਦੀ ਜੱਟ ਦਾ ਪੱਤਾ ਲੈ ਕੇ ਆਉਂਦੀ ਹੋਵੇ, ਸਵਾਦ ਹੀ ਆ ਜਾਵੇ।
ਪਰ ਬੇਟਾ ਜੀ, ਤੂੰ ਤਾਂ ਕਹਿੰਦਾ ਸੀਗਾ ਬਈ ਜੌਂਡੀਅਰ ਲੈਣ ਦੀਆਂ ਹਲੇ ਸਲਾਹਾਂ ਹੀ ਬਣ ਰਹੀਆਂ।
ਉਹ ਚਾਚਾ ਜੀ, ਆ ਵੀ ਤਾਂ ਸਲਾਹਾਂ ਹੀ ਬਣਦੀਆਂ ਨੇ। ਪਰ ਆਹ ਸਾਲੇ ਕਾਲੇ ਪੀਲੇ ਜਿਹੇ ਕੌਣ ਨੇ ਚਾਚਾ ਜੀ? ਇਹਦਾ ਪਾਪਾ ਐਮਪੀ ਉਂਪੀ ਆ?
ਉਹ ਯਾਰ ਛੱਡ ਐਮਪੀ ਉਂਪੀ ਨੂੰ, ਆਪਾਂ ਇਹਦੇ ਨਾਲ ਫੋਟੋ ਖਿਚਾਈਏ। ਚੱਲ ਬੈਠ ਗੱਡੀ 'ਚ। ਨਿਹਾਲ ਬੇਟਾ ਜੀ, ਇਹ ਹੈ ਆਪਣਾ ਵੈਂਕੂਵਰ ਦਾ ਡਾਊਨਟਾਊਨ।
ਕੀ ਹੈ ਜੀ?
ਜਾਣੀ ਕਿ ਆਪਣੇ ਪਿੰਡ ਦੀ ਜਿਵੇਂ ਸੱਥ ਹੁੰਦੀ ਹੈ ਨਾ, ਇਹ ਸੱਥ ਹੈ।
ਅੱਛਾ ਜੀ।
<laughs> ਨਹੀਂ ਸਮਝਿਆ?
ਨਹੀਂ।
ਐ ਸਮਝ ਲੈ ਬਈ ਜਿਵੇਂ ਚੰਡੀਗੜ੍ਹ ਦਾ 17 ਸੈਕਟਰ, ਇਹ 17 ਸੈਕਟਰ ਹੈ।
ਇਹਦਾ ਮਤਲਬ ਆ ਅੱਗੇ ਮੁੜ ਕੇ ਫੁਹਾਰਾ ਜੀ।
ਫਵਾਰਾ ਫੁਵਾਰਾ ਕੁਛ ਨਹੀਂ ਹੈ ਇੱਥੇ, ਬਸ ਤੂੰ ਰੌਣਕ ਮੇਲਾ ਦੇਖ ਚਾਰੇ ਪਾਸੇ।
ਪਰ ਆਪਣੀ ਰਵੀਨਾ ਟੰਡਨ ਤਾਂ ਕਿਤੇ ਦਿਖਦੀ ਨਹੀਂ ਜੀ।
ਉਹ ਵੀ ਦਿਖ ਜਾਊ ਕਿਤੇ ਨਾ ਕਿਤੇ।
Riding down the street in my favorite car, push it to the limit, stay on my game, they even know that I take it too
ਆਹੋ ਖੜੀ ਆ ਸਾਹਮਣੇ। ਬਸ ਹੁਣ ਤੁਸੀਂ ਮਾੜਾ ਜਿਹਾ ਤਰੀਕੇ ਨਾਲ, ਕਿਤੇ ਉਹੀ ਨਾ ਊਟ ਪਟਾਂਗ।
ਹਾਂ ਹਾਂ ਹਾਂ, ਤੂੰ ਘਬਰਾ ਨਾ।
License plate says I got it like.
ਅੱਜ ਤੂੰ ਦੇਖੀ, ਇਹ ਜੀ ਮੈਂ ਕਮਾਲ ਦੀ ਫੋਟੋ ਖਿੱਚਣ ਲੱਗਿਆ ਨਾ, ਮੰਨ ਜਾਏਂਗੀ ਤੂੰ ਵੀ। ਹਾਏ, ਕੁੜੀ ਐਡੀ ਸੋਹਣੀ ਲੱਗ ਰਹੀ ਨਾ ਕੈਮਰੇ 'ਚ।
ਅੰਕਲ, ਫੋਟੋ ਖਿੱਚੋ।
ਬੇਟਾ, ਖਿੱਚ ਰਿਹਾ, ਮੇਰੀ ਗੱਲ ਤਾਂ ਪੂਰੀ ਹੋ ਲੈਣ ਦੇ। ਆ ਦੇਖੀ, ਕਿਆ ਵਧੀਆ ਫੋਟੋ ਖਿੱਚਾਂਗਾ ਮੈਂ। ਖਿੱਚਤੀ, ਖਿੱਚਤੀ, ਖਿੱਚਤੀ।
ਸਤਿ ਸ਼੍ਰੀ ਅਕਾਲ ਜੀ।
ਦੇਖੀ ਫੋਟੋ ਫਿਰ?
ਚਾਚਾ ਜੀ, ਮੈਨੂੰ ਦਿਖਾਓ ਜਲਦੀ,
ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ।
ਆ ਦੇਖ ਲੈ, ਦੇਖ ਲੈ, ਕਿਆ ਕਮਾਲ ਦੀ ਫੋਟੋ ਖਿੱਚੀ ਹੈ।
ਮੈਨੂੰ ਦਿਖਾਓ।
ਮੰਨਦਾ ਹੁਣ?
ਆਈ ਕੀਤਾ?
ਕਿਉਂ, ਇਹ ਤੇਰੀ ਫੋਟੋ ਹੈ।
ਉਹ ਕਾਲੇ ਨੇ ਫੋਟੋ ਖਿੱਚੀ ਮੇਰੀ।
ਓ ਨੋ।
ਯਾਰ, ਤੂੰ ਕਾਲੇ ਨੂੰ ਕਿਉਂ ਦੇਖ ਰਿਹਾ? ਤੂੰ ਆਪਣੀ ਫੋਟੋ ਦੇਖ, ਐ ਲੱਗਦਾ ਜਿਵੇਂ ਜਵਾਨੀ ਦਾ ਧਰਮਿੰਦਰ ਹੋਵੇ। ਮੰਨਦਾ ਹੁਣ ਆਪਣੇ ਚਾਚੇ ਨੂੰ?
ਕੁੜੀ ਕਿੱਥੇ ਆ?
ਓਹੋ, ਤੂੰ ਟੈਨਸ਼ਨ ਕਿਉਂ ਲੈਂਦਾ ਹੈ? ਤੇਰੀ ਫੋਟੋ ਖਿੱਚੀ ਜਾਣੀ ਹੈ।
ਫੋਟੋ ਤਾਂ ਖਿੱਚੂਗੀ ਜੇ ਕੁੜੀ ਲੱਭੂਗੀ।
ਓਹੋ, ਕੁੜੀ ਵੀ ਲੱਭ ਜੂਗੀ। ਉਹ ਖੜੀ ਹੈ ਤੇਰੀ ਰਵੀਨਾ ਟੰਡਨ।
Get the card, please.
ਹੁਣ ਤੂੰ ਫੋਟੋ ਚੱਜ ਨਾਲ ਖਿੱਚਦੀ, ਬੇਬੇ ਦੀ ਧੰਨ ਧੰਨ ਹੋ ਜਾਵੇ ਪਿੰਡ 'ਚ।
ਓਕੇ, ਟੈਨਸ਼ਨ ਨਾ ਲੈ।
ਉਹ ਹੋ ਜੂ ਤਾਂ ਤਨ, ਹੁਣ ਤੂੰ ਜਾ।
What are you saying? Thank God for that. <laughs> No.
ਜਿਉਂ ਹੀ ਨਿਹਾਲ ਕੁੜੀ ਦੇ ਕੋਲ ਨੂੰ ਹੋਏ ਨਾ, ਉਦੋਂ ਕਲਿੱਕ ਕਰੀ।
One sec, one sec, one sec.
ਅਜੇ ਨਾ ਕਰੀ, ਅਜੇ ਨਾ ਕਰੀ, ਠਹਿਰ ਠਹਿਰ ਥੋੜਾ ਜਿਹਾ।
Yeah, like that.
ਮੈਂ ਕਹਾਂਗਾ 1 2 3।
ਓ damn, I missed her.
ਹਲੇ ਮੈਂ ਤਿੰਨ ਕਹੇ ਨਹੀਂ, ਤੂੰ ਪਹਿਲਾਂ ਹੀ ਘੋੜਾ ਦੱਬਤਾ। ਬਣ ਗਈ ਵੱਡੀ ਫੋਟੋਗ੍ਰਾਫਰ।
ਦਿਖਾਈ, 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 ਦਿਖਾਈ।
ਬਹੁਤ ਸੋਹਣੀ ਹੈ, ਬਹੁਤ ਸੋਹਣੀ ਆ।
ਦੇਖ ਲੈ, ਦੇਖ ਲੈ।
ਆ ਕੀ?
ਮੈਂ ਤਾਂ ਫੇਰ ਵੀ ਬੰਦੇ ਨਾਲ ਫੋਟੋ ਖਿੱਚੀ ਸੀਗੀ, ਇਹ ਤਾਂ ਇਹਨੇ ਖਿੱਚੀ ਹੈ ਬੁੱਤ ਨਾਲ ਤੇਰੀ।
ਸੋਹਣੀ ਹੈ ਨਾ?
Shit. Out. Yes. Oh God, Dad, ਨਹੀਂ ਯਾਰ।
ਓਏ
ਯੋ, ਡੈਡ, ਥੱਪੜ ਕਾਤੇ ਮਾਰਿਆ?
ਉਹ ਤੈਨੂੰ ਆਪਣੇ ਪਿਓ ਦੀ ਕੋਈ ਇੱਜ਼ਤ ਨਹੀਂ ਹੈ?
ਉਹ ਛੋਟੂ, ਫੋਟੋ ਖਿੱਚਦੀ
ਤੂੰ ਮੇਰਾ ਫੋਨ ਕੱਟਤਾ।
ਡੈਡੀ, ਮੈਂ ਫੋਟੋ ਖਿੱਚ,
ਇੱਕ।
ਤੈਨੂੰ ਫੋਟੋ ਦੀ ਪਈ ਹੈ, ਤੈਨੂੰ ਆਪਣੇ ਪਿਓ ਦੀ
ਉਹ ਚਾਚਾ ਜੀ, ਇੱਕ ਮਿੰਟ, ਫੋਟੋ ਦਿਖਾ।
ਲੱਗਦਾ ਫੋਟੋ ਦਾ ਗੁੱਸਾ ਹੀ ਬੜਾ ਚੜਿਆ ਹੋਇਆ ਮੈਨੂੰ ਤਾਂ।
ਯਾਰ ਫੋਟੋ ਖਿੱਚਣੀ ਹੋਈ, ਡੈਡੀ ਫੋਨ ਕਰੀ ਜਾਂਦਾ ਸੀ ਵਿੱਚ।
ਹੁਣ ਤੇਰੀ ਤੈਨੂੰ ਇੱਜ਼ਤ ਨਹੀਂ ਹੈ ਆਪਣੇ ਪਿਓ ਦੀ।
ਉਹ ਚਾਚਾ ਜੀ, ਕਾਫੀ ਕਿੱਥੇ ਆ?
ਮੈਂ ਫਿਰ ਕਾਫੀ ਦਾ ਨਾ ਆਈਡੀਆ ਹੀ ਕੈਨਸਲ ਕਰ ਦਿੱਤਾ। ਮੈਂ ਸੋਚਿਆ ਕਾਫੀ ਨਾਲ ਨਾਲੇ ਤਾਂ ਮੂੰਹ ਬੇਸਵਾਦ ਹੋਊ, ਨਾਲੇ $8 ਲੱਗ ਜੂ। ਮੈਂ ਨਾ 2 ਨਿੰਬੂ ਲੈ ਲਏ, ਆਪਾਂ ਘਰ ਜਾ ਕੇ ਸ਼ਿਕੰਜਵੀ ਵੀ ਪੀਵਾਂਗੇ। <laughs>
ਮੈਨੂੰ ਮਾਫ ਕਰੋ, ਮੇਰੇ ਜੋੜੇ ਹੱਥ, ਮੇਰੀ ਇੱਕ ਹੈਲਪ ਕਰੋਗੇ ਤੁਸੀਂ?
ਕੀ?
ਮੇਰੀ ਕੋਈ ਹੈਲਪ ਨਾ ਕਰਿਓ।
ਹਾਂ,
ਮੈਂ ਤਾਂ ਸਟੈਂਡ ਲਿਆ ਹੀ ਆ ਹੁਣ,
ਚਲੋ ਇਹ ਤਾਂ ਫੋਟੋ
Slow down, Dad.
ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਮੈਨੂੰ।
ਤਾਰੀ ਨੇ ਸਾਲੇ ਨੇ ਫੋਟੋ ਤਾਂ ਸਿਰੇ ਦੇ ਪੁਰਜੇ ਦੀ ਵਿਖਾਈ ਆ। ਬੇਬੇ ਤੈਨੂੰ ਕੱਚ ਦੇ ਸਮਾਨ ਵਾਂਗੂ ਰੱਖੂਗੀ ਸਾਂਭ ਸਾਂਭ ਕੇ। ਜੀ ਕਰਦਾ ਇਹਦੇ ਮੂਹਰੇ ਬੈਠ ਕੇ ਨਾ ਬਸ ਦੇਖੀ ਜਾਵਾਂ।
Your coffee.
ਹਾਂ, thanks. ਲੱਗਦਾ ਐ ਨਹੀਂ ਬਣਨੀ ਗੱਲ, ਜਗਾੜ ਤਾਂ ਲਾਉਣਾ ਹੀ ਪੈਣਾ। ਭੋਲੂ ਜੀ, ਸਤਿ ਸ੍ਰੀ ਅਕਾਲ।
ਯਾਰ, ਆ ਕੀ ਕੀਤਾ? ਆਵਾਜ਼ ਵੀ ਨਹੀਂ ਆਈ।
ਦੱਸਦਾ।